ਹਾਂਜੀ ਵੀ, ਸਵਾਗਤ ਹੈ ਤੁਹਾਡਾ ਇੰਡੀਅਨ ਫਾਰਮਿੰਗ ਦੇ ਵਿੱਚ। ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਬਈ ਮੰਡੀਆਂ ਦੇ ਰੇਟ ਲੈ ਕੇ। ਅੱਜ ਦੀ ਸ਼ੁਰੂਆਤ ਕਰਾਂਗੇ ਆਪਾਂ ਬਾਸਮਤੀ ਦੇ ਰੇਟਾਂ ਤੋਂ ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਅੰਮ੍ਰਿਤਸਰ ਮੰਡੀ ਦੀ, ਜਿੱਥੇ ਕੱਲ੍ਹ ਦਾ ਰੇਟ ਰਿਹਾ ਬਾਈ 2800 ਰੁਪਏ ਤੋਂ ਲੈ ਕੇ 3400 ਤੇ 48 ਰੁਪਈਆਂ ਤੱਕ। 150 ਦਾ ਬਾਈ ਵੱਟਾ ਜ਼ਰੂਰ ਹੋ ਸਕਦਾ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਕਿਉਂਕਿ ਸਾਡੇ ਕੋਲੇ ਵਪਾਰੀ ਦਾ ਰੇਟ ਹੁੰਦਾ, ਸੋ ਇਸ ਕਰਕੇ 150 ਦਾ ਵੱਟਾ ਬਈ ਜ਼ਰੂਰ ਹੋ ਸਕਦਾ। ਉਸ ਤੋਂ ਬਾਅਦ ਆਉਂਦੀ ਨਰੇਲਾ ਮੰਡੀ, ਜਿੱਥੇ ਕੱਲ੍ਹ ਦਾ ਰੇਟ ਰਿਹਾ 2300 ਤੋਂ ਲੈ ਕੇ 3100 ਰੁਪਏ ਜੀ। ਲਾਡਵਾ ਮੰਡੀ 3300 ਜੀ। ਕਰਨਾਲ ਮੰਡੀ 3290, ਕੈਥਲ ਮੰਡੀ 3000 ਜੀ। ਕੁੜਮਦੇਸ਼ਵਰ ਮੰਡੀ 3211 ਰੁਪਏ ਜੀ। ਪਾਤੜਾਂ ਮੰਡੀ 3000 ਰੁਪਏ ਜੀ। ਸਮਾਣਾ ਮੰਡੀ 3200 ਰੁਪਏ ਜੀ। ਖਨੌਰੀ ਮੰਡੀ 3100 ਤੇ 10 ਰੁਪਏ ਜੀ। ਤਰਨਤਾਰਨ ਮੰਡੀ 3200 ਰੁਪਏ ਜੀ। ਕੋਟਕਪੂਰਾ ਮੰਡੀ 3348 ਰੁਪਏ ਜੀ। ਫਿਰ ਆਉਂਦੀ ਹੈ ਜੀ ਹਿਸਾਰ ਮੰਡੀ 3300 ਰੁਪਏ, ਟੋਹਾਣਾ ਮੰਡੀ 3300 ਰੁਪਏ, ਚੀਕਾ ਮੰਡੀ 3200 ਤੇ 11 ਰੁਪਏ। ਫਿਰ ਆਉਂਦੀ ਹੈ ਜੀ ਸ਼ਾਹਜਹਾਂਪੁਰ ਮੰਡੀ 3200 ਤੇ 30 ਰੁਪਏ। ਹੁਣ ਅੱਗੇ ਗੱਲ ਕਰਦੇ ਹਾਂ ਆਪਾਂ ਕਣਕ ਦੇ ਰੇਟਾਂ ਦੀ। ਕਣਕ ਦਾ ਜਿਹੜਾ ਕੱਲ੍ਹ ਦਾ ਰੇਟ ਰਿਹਾ ਬਾਈ 2860 ਰੁਪਏ ਦਿੱਲੀ ਮੰਡੀ ਦਾ ਸਿਰਾ ਰਿਹਾ ਜੀ। ਪੰਜਾਬ ਦੀਆਂ ਮੰਡੀਆਂ ਦੀ ਗੱਲ ਕਰੀਏ, 2720 ਅੰਮ੍ਰਿਤਸਰ ਮੰਡੀ, ਲੁਧਿਆਣਾ ਮੰਡੀ 2710, ਕੋਟਕਪੂਰਾ ਮੰਡੀ 2600, ਮੁਕਤਸਰ ਮੰਡੀ 2600 ਤੇ 10 ਰੁਪਏ ਜੀ। ਪਾਤੜਾਂ ਮੰਡੀ 2600 ਤੇ 20 ਰੁਪਏ, ਖੰਨਾ ਮੰਡੀ 2600 ਤੇ 70 ਰੁਪਏ ਰਿਹਾ ਜੀ। ਹੁਣ ਅੱਗੇ ਗੱਲ ਕਰਦੇ ਹਾਂ ਆਪਾਂ ਸਰੋਂ ਦੇ ਰੇਟਾਂ ਦੀ। ਸਰੋਂ ਦੇ ਜਿਹੜੇ ਕੱਲ੍ਹ ਦੇ ਰੇਟ ਰਹੇ ਬਾਈ 7500 ਰੁਪਏ ਜੈਪੁਰ ਮੰਡੀ ਦਾ ਸਿਰਾ ਰਿਹਾ ਜੀ। ਉਸ ਤੋਂ ਬਾਅਦ ਜੇ ਪੰਜਾਬ ਮਾਰਕੀਟ ਦੀ ਗੱਲ ਕਰੀਏ, ਪੰਜਾਬ ਮਾਰਕੀਟ ਦੇ ਵਿੱਚ ਕੱਲ੍ਹ ਦਾ ਸਿਰਾ ਰੇਟ ਰਿਹਾ ਜੀ 6800 ਤੇ 20 ਰੁਪਏ। ਐਵਰੇਜ ਰੇਟ ਰਿਹਾ 6500 ਤੇ 25 ਰੁਪਏ ਕੱਲ੍ਹ ਦਾ ਐਵਰੇਜ ਰੇਟ ਸਰੋਂ ਦਾ ਰਿਹਾ ਜੀ। ਹੁਣ ਗੱਲ ਕਰਦੇ ਹਾਂ ਅੱਗੇ ਆਪਾਂ ਮੱਕੀ ਦੇ ਰੇਟਾਂ ਦੀ। ਮੱਕੀ ਦੇ ਜਿਹੜੇ ਕੱਲ੍ਹ ਦੇ ਰੇਟ ਰਿਹਾ ਬਾਈ, ਦਿੱਲੀ ਮੰਡੀ ਦੇ ਵਿੱਚ ਬਿਹਾਰ ਲਾਈਨ ਦਾ ਜਿਹੜਾ ਸਿਰਾ ਰਿਹਾ ਉਹ 2600 ਰੁਪਏ ਰਿਹਾ ਜੀ। ਪੰਜਾਬ ਲਾਈਨ ਦਾ ਰੇਟ ਰਿਹਾ 2400 ਤੇ 20 ਰੁਪਏ। ਪੰਜਾਬ ਦੀ ਮਾਰਕੀਟ ਦੀ ਗੱਲ ਕਰੀਏ, 2100 ਰੁਪਏ ਤੋਂ ਲੈ ਕੇ 2400 ਰੁਪਏ ਤੱਕ ਕੱਲ੍ਹ ਪੰਜਾਬ ਦੀ ਮੱਕੀ ਦੀ ਮਾਰਕੀਟ ਚੱਲੀ ਹੈ ਜੀ। ਹੁਣ ਅੱਗੇ ਗੱਲ ਕਰਦੇ ਹਾਂ ਆਪਾਂ ਮੂੰਗੀ ਦੇ ਰੇਟਾਂ ਦੀ। ਮੂੰਗੀ ਦੇ ਜਿਹੜੇ ਕੱਲ੍ਹ ਦੇ ਰੇਟ ਰਹੇ ਜੀ ਪੰਜਾਬ ਮਾਰਕੀਟ ਦੇ ਵਿੱਚ 3100 ਰੁਪਏ ਤੋਂ ਲੈ ਕੇ ਬਈ ਤੇ 6575 ਰੁਪਈਆਂ ਤੱਕ ਕੱਲ੍ਹ ਗਏ ਆ ਮੂੰਗੀ ਦੇ ਰੇਟ। ਸੋ ਹਾਲ ਦੀ ਘੜੀ ਡਿਮਾਂਡ ਸਪਲਾਈ ਦੀ ਖੇਡ ਚੱਲ ਰਹੀ ਹੈ ਬਈ। ਇੱਕ ਹੜ੍ਹਾਂ ਦੇ ਕਰਕੇ ਬਹੁਤ ਸਾਰੀ ਮਾਰਕੀਟ ਦੇ ਵਿੱਚ ਕਲੈਸ਼ ਜਿਹਾ ਆਇਆ ਹੋਇਆ ਵੀ ਹਜੇ ਹਾਲ ਦੀ ਘੜੀ ਕੋਈ ਵੀ ਸ਼ੁੱਧ ਰੇਟ ਜਾਂ ਮੰਨ ਕੇ ਸ਼ੁੱਧ ਆਪਾਂ ਨੂੰ ਇਹ ਚੀਜ਼ ਨਹੀਂ ਦਿਖਾਈ ਦੇ ਰਹੀ। ਇਹੀ ਹਾਲ ਬਾਸਮਤੀ ਦੇ ਵਿੱਚ ਹੈ। ਬਾਸਮਤੀ ਦੀ ਆਵਕ ਘੱਟ ਹੈ ਜੀ। ਅੰਮ੍ਰਿਤਸਰ ਮੰਡੀ ਦੇ ਵਿੱਚ 3000 ਗੱਟੇ ਦੀ ਆਵਕ ਹੈ ਹਾਲ ਦੀ ਘੜੀ, ਅਤੇ ਨਹੀਂ ਇਸ ਟਾਈਮ ਬਾਸਮਤੀ ਦੇ ਕਰਕੇ ਅੰਮ੍ਰਿਤਸਰ ਮੰਡੀ ਜਾਂ ਜੰਡਿਆਲਾ ਗੁਰੂ ਮੰਡੀ ਫੁੱਲ ਹੁੰਦੀ ਹੈ। ਸੋ ਵੇਖੋ ਹਜੇ ਹਾਲ ਦੀ ਘੜੀ ਬਈ ਕੀ ਬਣਦਾ, ਕਿਹੋ ਜਿਹਾ ਰਿਸਪੌਂਸ ਆਉਂਦਾ, ਅਤੇ ਜੇ ਐਂ ਆਵਕ ਰਹੀ ਫਿਰ ਰੇਟ ਜ਼ਰੂਰ ਵਧਣਗੇ। ਧੰਨਵਾਦ ਜੀ।